ਮਿੱਤਰੋ ਗੁਰਮੇਜ ਆ, ਉਹ ਵੀ ਮੇਰੇ ਵੀਰੋ ਸੂਬੇਦਾਰ ਹੈ ਤੇ ਇਹ ਸਾਡੀ ਕਬੱਡੀ ਦਾ ਸਟਾਰ ਹੈ। ਬਹਿ ਜਾ ਬਹਿ ਜਾ ਹੋ ਜੂਗੀ, ਜਿੱਥੇ ਖੜ ਗਏ ਲੱਗ ਜੂ ਮੇਲਾ। ਗੱਡੀਆਂ ਚੜ ਗਈਆਂ ਲੈਣਾ ਤੇ ਹੁਣ ਰੌਲਾ ਪਾਉਂਦੀਆਂ ਦੇਖੀ ਰੇਲਾਂ। ਰੇਲ ਕਿਹੜੀ ਚੱਲਣੀ ਹੈ, ਕਿਹੜੀ ਟ੍ਰੇਨ ਨੇ ਸ਼ਕ ਸ਼ਕ ਕਰਨਾ ਮੇਰੇ ਮਿੱਤਰੋ, ਕਿਹੜੀ ਆਊਗੀ ਰੇਡ ਮੇਰੇ ਮਿੱਤਰੋ, ਕਿਹੜੀ ਗੱਡੀ ਪਵੇਗੀ, ਕਿਹੜੀ ਗੱਡੀ ਚੱਲੇਗੀ, ਇਸ ਸਮੇਂ ਦੀਆਂ ਬਾਤਾਂ।
ਪਹਿਲੀ ਰੇਡ ਪਾਉਣ ਦੇ ਲਈ ਹੰਦਿਆਂ 'ਚ ਖੜਾ ਘਾਸ ਪਿੰਡ ਵਾਲਾ ਜੋਧਾ ਮੇਰੇ ਵੀਰਿਓ, ਅਰਦਾਸ ਕਰਦਾ ਉਸ ਮਾਲਕ ਦੇ ਚਰਨਾਂ ਦੇ ਵਿੱਚ, ਕਹਿੰਦਾ ਸਤਿਗੁਰ ਮਿਹਰ ਕਰ,
ਸਿਰ ਉੱਤੇ ਹੱਥ ਧਰ,
ਹਰ ਵੇਲੇ ਲੈ ਕੇ ਆਵੀਂ ਸੁੱਖਾਂ ਦੀ ਬਰਸਾਤ।
ਨਾਮ ਖਮਾਰੀ ਨਾਨਕਾ ਚੜੀ ਰਹੇ ਦਿਨ ਰਾਤ,
ਚੜੀ ਰਹੇ ਦਿਨ ਰਾਤ।
ਘਾਸ ਪਿੰਡ ਵਾਲਾ ਜੋਧਾ ਮੇਰੇ ਵੀਰੋ।
ਮਾਰ ਦੋ ਤਾੜੀਆਂ।
ਰੇਡ ਪੈ ਗਈ ਹੈ 32,000 ਤਾਂ ਰੇਡਰ ਤੇ ਸਟਾਪਰ ਨੂੰ ਦਿੱਤਾ ਜਾਣਾ, ਪਰ ਕੱਸਾ ਵਾਲਾ ਯੋਧਾ ਆ ਜਾਂਦਾ ਨੱਚਦਾ ਟੱਪਦਾ ਹੱਸਦਾ ਆ ਗਿਆ ਗੁਰਲਾਲ ਸੋਲਾ ਵਾਲਾ ਮੇਰੇ ਵੀਰੋ, ਉੱਚਾ ਲੰਮਾ ਗੱਭਰੂ, ਇਹਦੀ ਉੱਚੀ ਲੰਮੀ ਹੇਕ ਆ ਫੜੀ ਨੇ ਮਾਇਪੂਰੀਆਂ, ਮੈਨੂੰ ਗੁਰਲਾਲ ਲੈਣ ਦੇ ਵੇਖ।
ਲਓ ਗੁਰਲਾਲ ਸੋਲਾਂ ਵਾਲਾ ਮੇਰੇ ਵੀਰੋ, ਜਿਵੇਂ ਪ੍ਰਾਚੇ ਨੇ ਆਖਿਆ ਕਿ ਸੁਖਮਣ ਦੇ ਭੁਲੇਖੇ ਪੈਂਦੇ ਐ, ਵਾਹਿਗੁਰੂ ਵਾਹਿਗੁਰੂ ਕਰਦਾ ਰਹਿੰਦਾ ਸੋਲਾਂ ਵਾਲਾ ਗੁਰਲਾਲ ਕਬੱਡੀ ਪਾ ਕੇ ਨੰਬਰ ਦਾ ਵਾਧਾ ਕਰ ਗਿਆ ਹੈ। ਸਾਡੇ ਕਹਿੰਦੇ ਸਰਦਾਰ ਬੱਲੀ ਕੈਨੇਡਾ ਜੀ ਦੇ ਨਾਲ ਮਨੀ USA ਵਾਲੇ ਵੱਡਾ ਮਾਣ ਦੇ ਰਹੇ ਆ, ਧੰਨਵਾਦ ਹੈ। ਸਵਰਗੀ ਸਰਦਾਰ ਫੂਲਾ ਸਿੰਘ ਜੀ, ਉਹਨਾਂ ਦੇ ਨਾਂ ਤੇ ਬਹੁਤ ਵੱਡੇ ਮਾਣ। ਹਰਜਿੰਦਰ ਸਿੰਘ ਜੀ ਨਿੱਕਾ ਸਾਹ, ਉਹਨਾਂ ਦੇ ਨਾਂ ਤੇ ਬਹੁਤ ਵੱਡੇ ਮਾਣ। ਆ ਮੇਰੇ ਮਿੱਤਰੋ ਮੁੰਡਾ ਸਪੇਨ ਤੋਂ ਆਇਆ ਹੈ, ਇਹ ਯੂਰਪ ਦਾ ਵਸਨੀਕ ਹੈ। ਗਿੰਦਾ ਬਰਾੜ ਸੰਧਵਾ ਬਰਾੜਾ ਵਾਲਾ, ਸ਼ੰਕਰ ਦਾ ਗਰਾਈ ਤੇ ਚੋਲੇ ਵਾਲਾ।
ਏ ਚੋਲੇ ਵਾਲਾ ਦਿਲਬਾਗ ਸਿਆ ਆ, ਦਿਲਬਾਗ ਬੈਠਾ ਅਗਲੀ ਵਾਲਾ, ਜਿੰਨੇ ਜੱਫੇ ਲਾਵੇ ਚੋਲੇ ਵਾਲਾ ਸੇ ਤੇ 5-500। ਦਿਲਬਾਗ ਸਿੰਘ ਜੀ ਨੋਟ ਕਰੀ ਜਾਓ, ਰੱਖੋ ਇੱਕੋ ਵਾਰੀ ਹਿਸਾਬ ਕਿਤਾਬ, ਆਰਤੀਆਂ ਵਾਂਗੂ ਕਰਾਂਗੇ ਆਪਾਂ, ਪਰ ਪਿਆਰ ਹੈ।
ਸਰਦਾਰ ਪਰਮਜੀਤ ਵਪਾਰੀ ਦੇ ਦੋ ਪੁੱਤ ਖੇਡਦੇ ਐ, ਅਰਜਨ ਤੇ ਸੁਰਜਣ ਘੋੜਾ। ਇਹ ਆ ਮੇਰੇ ਮਿੱਤਰੋ ਅਰਜਨ ਘੋੜਾ, ਲੱਡੂ ਪੱਡਾ ਹਾਲੈਂਡ ਦੀ ਬਦੌਲਤ, ਅੰਸ਼ ਹੋਣਾ ਦੀ ਬਦੌਲਤ, ਜੁਝਾਰ ਤੇ ਜਸਕਰਨ ਹੋਣਾ ਦੀ ਬਦੌਲਤ ਹਾਲੈਂਡ ਖੇਡ ਆਇਆ। ਡੀਟੀਓ ਚੱਕ ਚੈੱਕ ਬੁੱਕ ਤੇ ਕੱਟ ਦੇ, ਆਓ ਚਲਾਨ ਬੁੱਕ ਚੱਕ ਤੇ ਕਰਦੇ ਫਿਰ ਚਲਾਨ, ਪਰ ਨੰਬਰ ਰੇਡਰ ਦਾ। ਅਗਲੀ ਕਬੱਡੀ ਸੁਖਮਨ ਪਿਆਸੀਆ।
ਆ ਬਿਆਸ ਦੀ ਧਰਤੀ ਦਾ ਸੁਖਮਨ ਆ ਮੇਰੇ ਵੀਰੋ, ਸੁਖਮਨ ਬੜੀਆਂ ਸੁੱਖਾਂ ਸੁੱਖੀਆਂ ਤੇ ਫਿਰ ਸੁਖਮਨ ਨੇ ਜਨਮ ਲਿਆ ਮੇਰੇ ਵੀਰੋ। ਕਰਮਾਂ ਵਾਲੇ ਮਾਪੇ, ਭਾਗਾਂ ਵਾਲੇ ਮਾਪੇ ਆ ਜਿਨ੍ਹਾਂ ਪੁੱਤ ਦਾ ਨਾਂ ਸੁਖਮਨ ਰੱਖਿਆ। ਆ ਕਬੱਡੀ ਪਾਉਂਦਾ ਮੇਰੇ ਵੀਰੋ ਸੁਖਮਨ, ਕਦੇ ਚੋਲੇ ਵਾਲੇ ਦੀਆਂ ਯਾਦਾਂ ਨੇ, ਪਰ ਆ ਰੇਡ ਸੁਖਮਨ ਬਿਆਸੀਏ ਦੀ ਪੈ ਚੁੱਕੀ ਹੈ, ਪਰ ਕਿੱਥੇ ਆ ਜਾਂਦਾ ਹਵਾ ਨੂੰ, ਹਵਾ ਨੂੰ ਗੰਢਾ ਦਿੰਦਾ। ਰੇਡ ਪਾਉਣ ਦੇ ਲਈ ਅਮਨ ਪੁਲਸੀਆ, ਕਾਲੇ ਪਾਣੀਓਂ ਮੋੜ ਦੋ, ਖੱਤ ਕਿਸਨੇ ਨੇ ਪਾਇਆ, ਬਦਲਾ ਲੈ ਲਈ ਜੂਣਿਆ ਜੇ ਮਾਂ ਦਾ ਜਾਇਆ, ਆ ਬਦਲਾ ਲੈ ਲਈ ਜੂਣਿਆ। ਮਾਣ ਆ ਅੱਜ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਰੌਣਕਾਂ ਲੱਗੀਆਂ ਹੋਈਆਂ, ਰੌਣਕਾਂ
ਲੱਗੀਆਂ ਹੋਈਆਂ। ਫਾਈਨਲ ਮੁਕਾਬਲਾ ਮੇਰੇ ਵੀਰੋ
ਮੋਨੀ ਸਾਹਿਬ ਜੀ ਦੇ ਤਪ ਸਥਾਨ ਤੇ, ਧੰਨ ਧੰਨ ਬਾਬਾ ਮੋਨੀ ਸਾਹਿਬ ਜੀ ਦੇ ਤਪ ਸਥਾਨ ਤੇ।
ਮਨੀ USA ਵੀਰ ਜੀ ਐਲਾਨ ਕਰਦੇ ਆ ਕਿ ਬਾਪੂ ਸੁੰਦਰ ਸਿੰਘ ਜੀ ਦੇ ਨਾਂ ਤੇ ਜਦੋਂ ਖੇਡ ਸਟੇਡੀਅਮ ਬਣੇਗਾ ਨਾ ਮੇਰੇ ਮਿੱਤਰੋ, ਬਹੁਤ ਵੱਡੇ ਸੰਯੋਗ ਦੇਾਂਗੇ ਆਪਾਂ ਸਰਦਾਰ ਸੁੰਦਰ ਸਿੰਘ ਜੀ ਬਾਪੂ ਜੀ ਦੇ ਨਾਂ ਤੇ। ਮਨੀ USA ਵਾਲਾ ਆਖਦਾ ਕਿ ਪ੍ਰਬੰਧਕ ਕਮੇਟੀ ਦੇ ਨਾਲ ਵੱਡਾ ਸਾਥ ਦੇਾਂਗੇ, ਵੱਡਾ ਸਹਿਯੋਗ ਦੇਾਂਗੇ। ਚੱਲ ਵੀ ਝੰਡੇਰਾਂ ਵਾਲਿਆ ਪਾ ਕਬੱਡੀ, ਵਾਰੀ ਤੇਰੀ ਐ, ਪਾ ਬੱਬਰ ਸ਼ੇਰਾ ਰੇਡ ਕਿ ਮੰਜ਼ਲਾਂ ਦੀਆਂ ਰਾਹਾਂ ਉੱਤੇ ਜਿਹੜੀ ਭੱਜਦੀ, ਤੂੰ ਮਾਰੀ ਨਾ ਬ੍ਰੇਕਾਂ, ਬਸ ਭਜਾਈ ਚੱਲ ਤੂੰ ਮਿੱਤਰਾ, ਚੜਾਈ ਦੇਖ ਲੋਕ ਮੱਚਦੇ, ਲੋਕਾਂ ਦੀ ਪਰਵਾਹ ਛੱਡ ਮਚਾਈ ਚੱਲ ਤੂੰ, ਮਚਾਈ ਚੱਲ ਤੂੰ। ਰਸੂਲਪੁਰੀਆ ਕੱਦੂ ਤੇ ਝੰਡੇਰਾਂ ਵਾਲਾ, ਅੰਬਰਸਰੀਆ ਤੇ ਮਲਵਈ ਤੇ ਮਾਝੇ ਦੀ ਟੱਕਰ। ਠਾ ਏਠਾ ਏਠਾ।
ਰਸੂਲਪੁਰੀਆ, ਆ ਰਸੂਲਪੁਰੀਆ ਕੱਦੂ ਓਏ, ਉਹ ਚਿੱਪ ਕੱਢ ਕੇ ਕਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ।
ਸਾਡੇ ਰੋਹਿਤ ਇਟਲੀ ਵੱਲੋਂ ਕੱਦੂ ਵਾਸਤੇ 500, ਸੁਖਰਾਜ ਢਿੱਲੋਂ ਤੇ ਮੰਨੇ ਢਿੱਲੇ ਇਟਲੀ ਵਾਲੇ ਵੱਲੋਂ, ਮੰਨੇ ਢਿੱਲੋਂ ਇਟਲੀ ਵੱਲੋਂ ਤੇ ਸੁਖਰਾਜ ਢਿੱਲੋਂ ਇਟਲੀ ਵੱਲੋਂ 500। ਆ ਭਾਜੀ ਰੋਹਿਤ ਇਟਲੀ ਵੱਲੋਂ 1000 ਰੁਪਈਆ ਫੜਿਓ।
ਰੋਹਿਤ ਇਟਲੀ ਵੱਡੇ ਪਿਆਰ ਹੈ ਮਾਣਾ ਮੇਰੇ ਵੀਰੋ, ਮਾਣਾ ਭਰਾਵਾਂ ਤੇ ਮਾਣਾ।
ਕੱਦੂ ਵਾਸਤੇ। ਅਗਲੀ ਰੇਡ ਪਾਉਣ ਦੇ ਵਾਸਤੇ ਮੋਹਿਤ ਠੂਲਾ ਆ ਗਿਆ ਮੇਰੇ ਮਿੱਤਰੋ, ਬੜਾ ਜਿਗਰੇ ਵਾਲਾ, ਬੜਾ ਦਲੇਰ ਧਾਵੀ ਆ, ਰੇਡ ਪਾਉਣ ਦੇ ਵਾਸਤੇ ਖੇਡ ਦੇ ਮੈਦਾਨ ਵਿੱਚ ਵੱਧ ਚੁੱਕਿਆ ਹੈ। ਲਓ ਸਾਹਮਣੇ ਪਾਸੇ ਚਾਰ ਨੇ, ਇੱਕ ਪਾਸੇ ਜਠੋਲਾ ਵਾਲਾ ਗੋਪੀ ਹੈ। ਆ ਮੇਰੇ ਮਿੱਤਰੋ ਬੱਲਾ ਕਠਿਆਲੇ ਵਾਲਾ ਮੋਹਿਤ ਢੁੱਲੇ ਵਾਲੇ ਦੀ ਕਬੱਡੀ ਉੱਤੇ
ਟੱਕਰ। ਉਧਰ ਜੱਗਾ ਪੱਡਾ ਮੇਰੇ ਵੀਰੋ, ਔਰ ਅਮਰੀਕਾ ਤੋਂ live ਜੁੜਿਆ ਹੈ, USA sarpanch ਦੇਸ਼ ਅਮਰੀਕਾ। ਜੇ ਰੱਬ ਤੋਂ ਪਰੇ ਕਿਸੇ ਦੀ ਚੱਲਦੀ ਨਾ, ਅਮਰੀਕਾ ਦੀ ਚੱਲਦੀ ਹੈ, ਅਮਰੀਕਾ ਦੀ ਚੱਲਦੀ ਹੈ। ਸਾਰਿਆਂ ਦੇਸ਼ਾਂ ਦਾ ਸਰਪੰਚ ਹੈ ਉੱਥੋਂ ਜੱਗਾ ਪੱਡਾ ਸਾਡਾ ਵੀਰ live ਜੁੜਿਆ ਹੋਇਆ ਹੈ।
ਜੀ ਜੀ।
ਸਵਰਗੀ ਬਾਪੂ ਸੁੰਦਰ ਸਿੰਘ ਜੀ ਦੇ ਸਾਰੇ ਪਰਿਵਾਰ ਵੱਲੋਂ ਜਦੋਂ ਖੇਡ ਸਟੇਡੀਅਮ ਬਣੇਗਾ ਜੱਲੂਵਾਲ ਤੇ ਬਹੁਤ ਵੱਡੀ ਸੇਵਾ ਕੀਤੀ ਜਾਵੇਗੀ। ਧੰਨਵਾਦ ਹੈ। ਅੱਜ ਕਹਿੰਦੇ 1.25 ਲੱਖ ਦਾ ਯੋਗਦਾਨ ਦਿੱਤਾ ਹੈ ਗੁਰਜੀਤ ਤੇ ਗੁਰਜੰਟ ਕੈਨੇਡਾ, ਸਰਦਾਰ ਗੁਰਸਾਲ ਸਿੰਘ ਜੀ ਸਠਿਆਲੇ ਵਾਲਿਆਂ ਨੇ। ਇਧਰਲੇ ਪਾਸੇ ਮੇਰੇ ਮਿੱਤਰੋ 16 ਵਾਲਾ ਗੁਰਲਾਲ ਅੱਜ ਕਹਿੰਦੇ 31,000 ਜਿੱਤਣ ਨੂੰ ਫਿਰਦਾ ਹੈ। ਰਾਮ ਸਿੰਘ ਜੀ ਗੁਰੂ ਵਾਲੇ ਫੈਸਲਾ ਕਰਦੇ ਆ ਕਿ ਨੰਬਰ ਧਾਵੀ ਦਾ ਘੋੜਾ ਆ ਗਿਆ।
ਘੋੜਾ ਆ ਗਿਆ ਉਧਰ। ਮਣੀ ਯਾਰਾਂ ਦਾ ਯਾਰ ਆ, ਮੈਂ ਦਿਲੋਂ ਧੰਨਵਾਦ ਕਰਾਂਗਾ ਮੇਰੇ ਵੀਰੋ। ਆ ਮਣੀ ਭਰਾ ਦਾ ਨਾ ਡਾਲਰਾਂ ਵਾਂਗੂ ਚੱਲਦਾ। ਉਧਰ ਜੱਗਾ ਪੱਡਾ ਸਾਡਾ ਭਰਾ ਦਲਬਾਗ ਵੀਰ ਇਟਲੀ ਵਾਲਾ ਕਹਿੰਦਾ ਅਮਰੀਕਾ ਤੋਂ live ਜੁੜਿਆ ਹੋਇਆ, ਅਮਰੀਕਾ ਤੋਂ live ਜੁੜਿਆ ਹੋਇਆ। ਲੱਗਦਾ ਉਹ ਲੱਗਦਾ ਅਰਸ ਚੋਲੇ ਵਾਲੇ ਨੇ ਦਲਬਾਗ ਸਿਓ ਇਟਲੀ ਵਾਲਾ ਇੱਕ ਜੱਫਾ ਹੋਰ ਲਾਤਾ।
ਉਧਰ ਗਿੰਦਾ ਢਿੱਲੋਂ ਤੇ ਨਾਲ ਸਾਡੇ ਆਕਾਸ਼ ਢਿੱਲੋਂ ਤੇ ਨਾਲ ਰਵੀ ਤੇ ਰਿੰਕੂ ਠੇਕੇਦਾਰ ਵੱਡੇ ਪਿਆਰ ਦੇ ਰਹੇ ਆ। ਮਨਜੀਤ ਸਿੰਘ ਜੀ ਲੱਡੂ ਸਾਬਕਾ ਸਰਪੰਚ ਸਾਹਿਬ, ਮੁਬਾਰਕਾਂ, ਮੇਲਾ ਸਿਰੇ ਦਾ ਹੋ ਗਿਆ। ਰੇਡ ਕਹਿੰਦੇ ਗੁਰਦਾਸ ਬਾਕੀਪੁਰੀਏ ਦੀ ਜਾਫੀ ਕਰਦਾ ਟਰਾਈ ਮੇਰੇ ਮਿੱਤਰੋ ਰਾਣਾ, ਪਰ ਨੰਬਰ ਗੁਰਦਾਸ ਉਂਗਲ ਖੜੀ ਮੁੰਡੇ ਦੀ ਦੱਸਦੀ ਕਿ ਦੁੱਧ ਪੀਤਾ ਬੂਰੀਆਂ ਦਾ। ਗਿੰਦਾ ਸੰਧਵਾਂ ਬਰਾੜ ਯੂਰਪ ਵਾਲਾ ਆ ਗਿਆ।
ਆ ਯੂਰਪ ਵਾਲਾ ਆ ਗਿਆ ਮੇਰੇ ਵੀਰੋ। ਉਧਰ ਸੇਰਾ ਜੱਲੂਵਾਲ ਵਾਲਾ ਉਹ ਵੀ live ਜੁੜਿਆ, ਯਾਰਾਂ ਦਾ ਯਾਰ, ਪਰ ਟੱਕਰ ਯਾਰ ਵਾਲੇ ਦੇ ਨਾਲ ਹੋਵੇਗੀ। ਇੱਕ ਪਾਸੇ ਚੋਲੇ ਵਾਲਾ, ਮੈਨੂੰ ਲੱਗਦੀ ਗੱਲ ਇੱਕ ਲਫਾਫੇ ਤੇ 31,000 ਵਾਲੇ ਤੇ ਲਿਖ ਦਈਏ ਅਰਸ ਅਰਸ ਚੋਲੇ ਵਾਲਾ ਡੀਡੀਓ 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 ਡੀਡੀਓ। ਕੱਟਦਾ ਚਲਾਨ ਆ, ਕੱਟਦਾ ਚਲਾਨ ਇਹਨੂੰ ਕਹਿੰਦੇ ਐ। ਉਹ ਤੇਰੀਆਂ ਮੁਹੱਬਤਾਂ ਦਾ ਪਿਆਰ ਮੇਰੇ ਸਿਰ ਚੜ ਬੋਲਦਾ, ਤੇਰਾ ਮੇਰਾ ਪਿਆਰ ਪੈ ਗਿਆ ਜਿਵੇਂ ਜੋੜ ਪੱਕਾ ਫੈਵੀਕੋਲ ਦਾ।
ਇਹ ਚੋਲੇ ਵਾਲਾ ਕਹਿੰਦੇ ਅੱਜ ਆਪਣੀ ਆਈ ਤੇ ਆਇਆ ਹੋਇਆ ਹੈ। ਅੱਜ ਕਹਿੰਦੇ ਢੇਰੀਆਂ ਲੱਗ ਤੁੰਨ ਤੁੰਨ ਕੇ।
ਉਧਰ ਮੋਲ ਢਿੱਲੋਂ ਤੇ
ਮਨੀ USA ਕਹਿੰਦੇ ਜਾਫੀ ਅਰਸ਼ ਵਾਸਤੇ ਮਨੀ ਵਾਸਤੇ ਮਨੀ USA ਵੱਲੋਂ ਅਰਸ਼ ਚੋਲਾ ਸਾਹਿਬ ਵਾਸਤੇ 500 ਦਾ ਮਾਣ ਆਇਆ।
ਅਰਸ ਦੇ ਲਈ ਹੈ।
ਹਟ ਜੋ ਪਾਸੇ ਸੁਖਮਨ ਬਿਆਸੀਆ ਆ ਗਿਆ ਮੰਨਾ ਇਟਲੀ ਜੀ, ਆ ਵੀ ਆਉਣ ਵਾਲੇ ਸਮੇਂ ਦਾ ਸਟਾਰ। ਦੂਜੇ ਪਾਸੇ ਰਾਣਾ ਲੋਪੋ ਕੇ ਮੁਕਾਬਲਾ ਢੇਰੀਆਂ ਵਿਚਕਾਰ, ਮੁਕਾਬਲਾ ਸਖਤ ਹੈ। ਸੁਖਮਨ ਬਿਆਸੀਆ ਗਿਆ।
ਬੱਲੇ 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 ਹੋ ਰਹੀ ਹੈ ਮੇਰੇ ਵੀਰੋ।
ਸਾਡੇ ਸੁਖਰਾਜ ਇਟਲੀ
ਵੱਲੋਂ ਅਰਸ਼ ਦਾ ਜੱਫਾ 1100 ਦਾ ਮੇਰੇ ਵੀਰੋ।
ਸਾਹਿਬ ਮੈਨੂੰ ਬੋਲ ਲੈਣ ਦੇ ਯਾਰ। ਸੁਖਰਾਜ ਇਟਲੀ ਤੇ ਮੰਨਾ ਇਟਲੀ ਆ 500 ਰੁਪਈਆ ਅਰਸ਼ ਵਾਸਤੇ।
ਤੇ ਲਾਓ ਸਾਹਮਣੇ ਯੋਧੇ ਦੀ ਰਸੂਲਪੁਰੀਆ ਰਸੂਲਪੁਰੀਆ
ਸਾਡੇ ਮਨਵੀਰ ਸਿੰਘ ਜੀ ਉਹਨਾਂ ਵੱਲੋਂ ਵੀ 500 ਅਰਸ਼ ਵਾਸਤੇ, 1500 ਰੁਪਈਆ ਅਰਸ਼ ਚੋਲਾ ਸਾਹਿਬ ਵਾਸਤੇ ਪਹਿਲੇ ਜੱਫੇ ਵਾਸਤੇ ਮਾਣ ਆਏ।
ਚੋਟੀ ਦਾ ਮੈਚ, ਵੱਡਾ ਮੈਚ ਕਬੱਡੀ ਦਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਰੌਣਕਾਂ ਲੱਗੀਆਂ ਹੋਈਆਂ, ਮਾਣ ਕਬੱਡੀ ਨੂੰ ਅੱਜ ਇਸ ਧਰਤੀ ਦੇ ਦਿੱਤੇ ਜਾ ਰਹੇ ਆ ਕਿ ਫਿਰ ਇਹ ਕੰਧਾਂ ਕੋਲ ਥਾਪੀਆਂ ਤੋਂ ਮਾਰਦਾ, ਪਤਾ ਲੱਗ ਜੂਗਾ ਤੋਲੇ ਹੋਏ ਭਾਰ ਦਾ। ਜੇ ਕੋਈ ਟੱਕਰ ਗਿਆ ਭੈੜੇ ਪਰਿਵਾਰ ਦਾ ਤੇ ਕਿਤੇ ਵੀ ਨਹੀਂ ਜੀ ਲੱਗਣਾ। ਆ ਘੋੜੀ ਘੋੜੀ ਘੋੜੀਆਂ 'ਚ ਵੇਖ ਲਈ ਭਜਾ ਕੇ, ਘਰੇ ਪਤਾ ਕੀ ਲੱਗਣਾ। ਖਟਿਆਲੇ ਵਾਲਾ ਬੱਲਾ ਬੱਲਾ ਬੱਲੇ ਬੱਲੇ ਕਰਾਉਣ ਦੀ ਜ਼ਰੂਰਤ ਰੱਖਦਾ, ਪਰ ਲੱਗਦਾ ਯਾਰ ਹੱਟ ਇੱਥੇ ਰੱਖ ਢਿੱਲਵਾਂ ਵਾਲਾ, ਢਿੱਲਵਾਂ ਵਾਲਾ।
ਓ ਸਵਾਦ ਇਹ ਆ ਮੋਹਿਤ ਢਿਲਵਾਂ ਪਿੰਡ ਮੇਰੇ ਮਿੱਤਰੋ, ਢਿੱਲਵਾਂ ਦਾ ਪਿੰਡ, ਉੱਥੋਂ ਹੀ ਸਾਡੇ ਬੁੱਢੇ ਇੱਥੇ ਵਾਲੇ ਦੁੱਲੋ ਨੰਗਲ ਵਾਲੇ ਕਹਿੰਦੇ ਕੁਝ ਪਰਿਵਾਰ ਵਾਲੇ ਉੱਠ ਕੇ ਆਏ। ਆ ਵੀ ਜੱਲੂਵਾਲ ਢਿੱਲਵਾਂ ਦਾ ਪਿੰਡ ਹੈ। ਸਾਡੇ ਮਨੀ USA ਉਹਨਾਂ ਵੱਲੋਂ ਕਹਿੰਦੇ ਵੱਡੇ ਪਿਆਰ ਸਤਿਕਾਰ ਪੰਜਾਬੀ ਬੋਲਾਂ ਵਾਸਤੇ ਪੁੱਜੇ ਐ। ਨਾਲ ਕਹਿੰਦੇ ਕਬੱਡੀ ਖਿਡਾਰੀ ਬਲਵਿੰਦਰ ਸਿੰਘ ਬੱਲੀ ਕੈਨੇਡਾ ਵਾਲੇ ਬੈਠੇ ਹੋਏ ਮੈਚਾਂ ਦਾ ਆਨੰਦ ਲੈ ਰਹੇ ਐ।
ਲਓ ਗਰਲਾਲ, ਗਰਲਾਲ ਆ ਗਿਆ 16 ਵਾਲਾ ਮੇਰੇ ਵੀਰੋ, ਗਰਲਾਲ ਆ ਗਿਆ। ਆ ਜਿਹੜੇ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ ਕਿ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਪੈਦਾ ਕੀਤੇ ਹੋਏ ਐ 16 ਵਾਲਾ।
ਇਹ ਆ ਨੌਜਵਾਨ 16 ਵਾਲਾ ਗੁਰਲਾਲ।
ਉਹ ਨੰਬਰ ਜੋੜ ਗਿਆ ਮੇਰੇ ਮਿੱਤਰੋ, ਲੱਖਾਂ ਵਰਗਾ ਪੁਆਇੰਟ 16 ਵਾਲੇ ਨੇ ਜੋੜ ਦਿੱਤਾ ਹੈ। ਸਨ ਸਿਟੀ ਵਾਲੇ ਬਿਆਸ ਵਾਲੇ ਕਹਿੰਦੇ ਅਰਸ਼ ਦਾ ਜਫਾ 1100 ਦਾ ਮੇਰੇ ਮਿੱਤਰੋ।
ਸਨ ਸਿਟੀ ਵਾਲੇ 1100 ਤੇ ਦਿਲਬਾਗ ਇਟਲੀ ਵੱਲੋਂ 500। ਮੈਨੂੰ ਲੱਗਦੀ ਗੱਲ ਆ 1500 ਦਾ, ਆ 1600 ਦਾ, 1600 ਦਾ ਜੱਫਾ ਜੱਫਾ ਜੱਫਾ। ਉਹ ਨਹੀਂ ਉਹ ਰੀਸਾ ਤੇ ਪੁਆਇੰਟ
ਰੇਡਰ ਦਾ ਅਰਪਣ ਘੋੜਾ ਕਹਿੰਦੇ ਕੋਟ ਮਹਿਤਾਬ ਵਾਲਾ।
ਅਰਸ ਚੋਲੇ ਵਾਲੇ ਦਾ ਪੁਆਇੰਟ ਆ, ਅਰਸ ਚੋਲੇ ਵਾਲੇ ਦਾ ਪੁਆਇੰਟ ਆ।
ਆ ਨੰਬਰ ਜਾਫੀ ਦਾ ਆ 1100 ਰੁਪਈਆ ਸਨ ਸਿਟੀ ਬਿਆਸ ਵਾਲਿਆਂ ਵੱਲੋਂ ਵੱਡੇ ਪਿਆਰ ਪੁੱਜੇ ਐ। ਗਿੰਦਾ ਢਿੱਲੋਂ ਕਹਿੰਦਾ ਸ਼ਿਵ ਪੋਲੈਂਡ ਚ ਵਸਦਾ ਕੋਮਲ ਕਬੱਡੀ ਖਿਡਾਰੀ ਢਿੱਲੋਂ। ਉਹ ਵੀਰ ਕਹਿੰਦਾ ਪਿੰਡ ਦਾ ਜੇ ਕੋਈ ਮੁੰਡਾ ਖੇਡਦਾ ਨਾ ਵਧੀਆ ਵਧੀਆ ਪਲੇਅਰ ਬਣਦਾ ਤੇ ਉਹਦਾ ਅਸੀਂ ਮੋਟਰਸਾਈਕਲ ਨਾਲ ਮਾਣ ਸਨਮਾਨ ਕਰਾਂਗੇ। ਕੋਮਲ ਪੋਲੈਂਡ ਦਾ ਧੰਨਵਾਦ। ਅਮਰਤ ਕੈਨੇਡਾ, ਪ੍ਰਦੀਪ ਇਟਲੀ ਤੇ ਕਰਨ ਪੁਰਤਗਾਲ ਦਾ ਗਿੰਦਾ ਢਿੱਲੋਂ ਤੇ ਆਕਾਸ਼ ਢਿੱਲੋਂ ਹੁਣੀ ਧੰਨਵਾਦ ਕਰ ਰਹੇ ਐ।
ਦਿਲੋਂ ਧੰਨਵਾਦ ਆ ਭਰਾਵਾਂ ਦਾ ਮੇਰੇ ਵੀਰੋ, ਵੱਡੇ ਮਾਣ ਅੱਜ ਇਸ ਧਰਤੀ ਦੇ ਦਿੱਤੇ ਜਾ ਰਹੇ ਨੇ। ਸਰਪੰਚ ਸਾਹਿਬ ਸਰਦਾਰ ਸੁੱਚਾ ਸਿੰਘ ਜੀ ਭਲਵਾਨ, ਮਨਜੀਤ ਸਿੰਘ ਜੀ ਲੱਡੂ ਸਾਹਿਬ ਸਰਪੰਚ ਤੇ ਸਰਦਾਰ ਮਲੂਕ ਸਿੰਘ ਜੀ ਲੰਬੜਦਾਰ ਸਾਹਿਬ।
ਅਰਸ਼ ਚੋਲਾ ਸਾਹਿਬ ਵਾਸਤੇ ਸਨ ਅਰਸ਼ ਵਾਸਤੇ ਸਨ ਸਿਟੀ ਗਵਰਨਮੈਂਟ ਵਾਲੇ ਬਿਆਸ ਵਾਲਿਆਂ ਵੱਲੋਂ ਕਹਿੰਦੇ 1100 ਰੁਪਈਆ ਪਹੁੰਚ ਚੁੱਕਿਆ ਹੈ। ਉਹ ਜੇ ਅੱਧੇ ਮੈਚ ਤੱਕ ਸਵਾਦ ਆ ਗਿਆ ਤਾੜੀਆਂ।
ਅੱਧਾ ਅੱਧਾ
ਜੱਲੂ ਵਾਲ ਮੇਲਾ ਚੱਲਦਾ ਹੈ। ਮੇਜਰ ਸਪੇਨ ਜੀ ਆਏ ਹੋਏ ਆ ਬਾਰਸਲੋਨਾ ਤੋਂ, ਸਪੇਨ ਤੋਂ। ਸੰਦੀਪ ਸਪੇਨ, ਉਹ ਵੀ ਸਪੇਨ ਤੋਂ ਜੁੜਿਆ ਹੋਵੇਗਾ। ਮੰਟੇਕ ਸਪੇਨ ਹੁਣੀ live ਜੁੜੇ ਹੋਣਗੇ। ਮੱਸੂ ਚੀਮਾ ਸਪੇਨ ਤੋਂ live ਜੁੜੇ ਹੋਣਗੇ। ਅੱਜ ਮੇਜਰ ਭਰਾ ਹੋਣਾ ਦੇ ਪਿੰਡ ਮੇਲਾ ਚੱਲਦਾ ਹੈ। ਮਨਰੂਪ ਤੇ ਜਗਰੂਪ ਬਾਬਾ ਬਕਾਲਾ ਸਾਹਿਬ ਵਾਲੇ ਵੱਡੇ ਖੇਡ ਪ੍ਰਮੋਟਰ ਨੇ ਸਪੇਨ ਵਾਲੇ, ਉਹ ਵੀ live ਜੁੜੇ ਹੋਣਗੇ। ਅੱਧੇ ਸਮੇਂ ਤੱਕ ਚੋਲੇ ਸਾਹਿਬ ਦੀ ਟੀਮ ਅੱਗੇ ਚੱਲਦੀ ਹੈ। ਮੈਂ ਪੁਆਇੰਟ ਨਹੀਂ ਦੱਸ ਸਕਦਾ ਇਮੀਡੀਏਟਲੀ, ਕੋਈ ਮੇਰੀ ਆ ਮਜਬੂਰੀ।
ਉਧਰ ਮਣੀ USA ਮੇਰੇ ਵੀਰਿਓ, ਸਰਦਾਰ
ਲੰਬੜਦਾਰ ਸਾਹਿਬ ਨੂੰ ਮਾਣਾ ਮੇਰੇ ਵੀਰੋ, ਤੇ ਮਣੀ ਸਾਡਾ ਭਰਾ ਅਮਰੀਕਾ ਰਹਿੰਦਾ, ਅਮਰੀਕਾ ਰਹਿੰਦਾ।
ਯਾਰਾਂ ਦਾ ਯਾਰ ਤੇ ਵੱਡੇ ਮਾਣ ਦੇ ਰਿਹਾ ਆ ਮਣੀ ਅਮਰੀਕਾ ਵਾਲੇ ਦਾ ਦਿਲ ਦਰਿਆਵਾ।
ਬਾਬਾ ਹੀਰਾ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀ ਪ੍ਰਬੰਧਕ ਕਮੇਟੀ ਆਈ ਹੈ। ਜਦੋਂ ਕਹਿੰਦੇ ਉੱਥੇ ਕੱਪ ਹੁੰਦਾ ਤੇ ਮੇਜਰ ਦਾ ਉੱਥੇ ਵੀ ਸੰਯੋਗ ਵੱਡਾ ਹੁੰਦਾ ਹੈ। ਮੇਜਰ ਸਪੇਨ ਕਹਿੰਦਾ 500 ਤੇ ਨਾਲ ਮਨਜੀਤ ਸਿੰਘ ਜੀ ਲੱਡੂ ਸਾਬਕਾ ਸਰਪੰਚ ਉਹਨਾਂ ਵੱਲੋਂ, ਤੇ ਕਾਲੇ ਰਵੀ ਠੇਕੇਦਾਰ ਤੇ ਰਿੰਕੂ ਠੇਕੇਦਾਰ ਸਰਬਜੀਤ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ ਹੁਣ ਤੋਂ ਅਰਸ਼ ਦਾ ਜਫਾ 1500 ਦਾ।
ਉਧਰ ਜਗਦੀਪ ਸਿੰਘ ਖਹਿਰਾ ਸਾਡਾ ਭਰਾ ਤੇ ਨਾਲ ਰੋਹਿਤ ਔਰ ਇਟਲੀ ਤੋਂ ਸਾਡਾ ਭਰਾ ਤੇ ਨਾਲ ਜਗਜੀਤ ਸਿੰਘ ਖਹਿਰਾ ਸਾਹਿਬ ਮੇਰੇ ਵੀਰਿਓ, ਵੱਡੇ ਮਾਣ ਭੇਜੇ ਐ ਪੰਜਾਬੀ ਮਾਂ ਬੋਲੀ ਲਈ, ਦਿਲੋਂ ਧੰਨਵਾਦ ਆ ਭਰਾਵਾਂ ਦਾ ਮੇਰੇ ਵੀਰਿਓ, ਦਿਲੋਂ ਧੰਨਵਾਦ ਆ।
ਜੀ ਜੀ। ਉਧਰ ਸਾਜਨਾ ਮਾਇਆ ਫੜੀ ਜਾਈ ਹੁਣ ਨਾ ਯੋਧੇ ਦੀ ਰੇਡ ਉੱਤੇ ਕਹਿੰਦੇ 1000 ਐਸਬੀ ਟਰੈਵਲ ਬਿਆਸ ਕਾਲੇ ਤੇ ਆਕਾਸ਼ ਢਿੱਲੋਂ ਇਟਲੀ ਵੱਲੋਂ ਮੇਰੇ ਮਿੱਤਰੋ ਯੋਧੇ ਦੀ ਹਰ ਰੇਡ 1000 ਦੀ, ਅਰਸ਼ ਦਾ ਜਫਾ 1500 ਦਾ।
ਚੋਟੀ ਦਾ ਮੈਚ
ਰੇਡ ਕਹਿੰਦੇ 16 ਵਾਲੇ ਗੱਭਰੂ ਦੀ, ਉਹ ਸਾਹਮਣੇ ਪਾਸੇ ਰੇਡ ਪੈਂਦੀ ਐ। ਉਹ ਚੰਗੇ ਟਾਈਮ 'ਚ ਥੁੱਕੀਏ ਨਾ ਮੋਢਿਆਂ ਤੋਂ, ਇਹ ਵਕਤ ਇੱਕੋ ਜਿਹਾ ਨਹੀਂ ਰਹਿੰਦਾ, ਇਹ ਰਾਜ ਕਰਾਉਂਦਾ ਮੰਗਤਿਆਂ ਤੋਂ ਤੇ ਬਾਦਸ਼ਾਹ ਨੂੰ ਮੰਗਣਾ ਹੈ ਪੈਂਦਾ। ਓਏ ਅਗਲੀ ਕਬੱਡੀ ਗਿੰਦੇ ਬਰਾੜੀ ਔਰ ਵਾਲੇ ਦੀ।
ਆਓ ਗਿੰਦੇ ਦੀ ਐ। ਉਧਰ ਸਰਬਜੀਤ ਸੱਬਾ ਮੇਰੇ ਵੀਰਿਓ, ਜਿਨ੍ਹਾਂ ਨੂੰ ਕੰਮ ਕਰਨ ਦਾ ਤਰੀਕਾ ਉਹਨਾਂ ਦੀ ਇੱਥੇ ਹੀ ਅਮਰੀਕਾ। ਸਰਬਜੀਤ ਸੱਬਾ ਦਿਲੋਂ ਧੰਨਵਾਦ ਭਰਾਵਾਂ ਦਾ, ਵੱਡਾ ਪਿਆਰ ਤੇ ਰੇਡ ਬਲਜੋਤ ਸਿੰਘ ਜੀ ਮੇਰੇ ਵੀਰਿਓ, ਸਰਦਾਰ ਰਸਪਾਲ ਸਿੰਘ ਜੀ ਦੁਬਈ ਵਾਲੇ ਵੱਡੇ ਮਾਣ, ਪਰ ਲੱਗਦੀ ਗੱਲ ਯੂਰਪ ਵਾਲਾ ਉਹ ਕੀਲ ਕੇ ਪਟਾਰੀ ਵਿੱਚ ਪਾ ਲਿਆ।
ਓ ਕਵਿਤਾ ਵਾਲਾ ਸਵਾਬੀ ਗੱਭਰੂ ਅਗਲੀ ਕਬੱਡੀ, ਮਾਂ ਨਰਿੰਦਰ ਕੌਰ ਦਾ ਪੁੱਤ ਮਾਰਦਾ ਪੱਟਾਂ ਦੇ ਥਾਪੀਆਂ ਗੁਰਦਾਸ ਬਾਕੀਪੁਰੀਆ ਮੇਰੇ ਮਿੱਤਰੋ। ਮੁੜਕੋ ਮੁੜਕੀ ਹੋ ਗਿਆ ਦੇਖੋ ਜ਼ੋਰ ਚੋਪੜਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਪੜਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਨੇ ਵੱਜਦੇ। ਲਓ
ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ।
ਆ ਰੇਡਰ ਦੀ ਰੇਡ
ਸਾਡੇ ਐਮਐਲਏ ਸਾਹਿਬ ਪਹੁੰਚੇ ਆ ਮੇਰੇ ਵੀਰੋ, ਦਿਲੋਂ ਧੰਨਵਾਦ ਕਰਾਂਗੇ ਐਮਐਲਏ ਸਾਹਿਬ ਨੂੰ, welcome ਜੀ ਆਇਆਂ ਆਖਾਂਗੇ। ਰੇਡ ਪਾਉਣ ਲਈ ਘਲਸਾ ਵਾਲਾ ਯੋਧਾ ਬਣਿਆ ਹੋਇਆ ਮੇਰੇ ਵੀਰੋ।
ਸਾਡੇ ਸੁਖਰਾਜ ਇਟਲੀ, ਪ੍ਰਭਜੀਤ ਇਟਲੀ ਤੇ ਮੰਨਾ ਇਟਲੀ ਤੇ ਮਨਜਿੰਦਰ ਬੱਲ ਸਾਹਿਬ, ਮੰਨਾ ਭਰਾ ਕਹਿੰਦਾ ਸ਼ਿਵ ਤੇਰੇ ਵਾਸਤੇ ਵੱਡੇ ਮਾਣ। ਯੋਧੇ ਦੀ ਹਰ ਰੇਡ ਸਾਡੇ ਆਕਾਸ਼ ਢਿੱਲੋਂ ਇਟਲੀ ਤੇ ਨਾਲ ਕਹਿੰਦੇ ਐਸਬੀ ਟਰੈਵਲ ਬਿਆਸ ਵਾਲਿਆਂ ਵੱਲੋਂ 1000 ਹੈ ਯੋਧਿਆ। ਆਓ ਸਾਡਾ ਕਹਿੰਦੇ ਰਵੀ ਠੇਕੇਦਾਰ ਤੇ ਰੀਕੂ, ਜਿਹੜੇ ਯਾਰਾਂ ਦੇ ਯਾਰ ਨੇ ਤੇ ਦਿਲ ਦਰਿਆ ਵਰਗੇ ਨੇ ਵੀਰਾਂ ਦੇ।
ਗੁਰਲਾਲ ਦੀ ਰੇਡ ਪੈ ਗਈ, ਗੁਰਲਾਲ ਦੀ ਰੇਡ ਪੈ ਗਈ ਹੈ। ਇੱਕ ਨਹੀਂ ਜੇ ਬੱਲਾ ਆ ਵੇਖਾਂਗੇ ਮੇਰੇ ਵੀਰੋ, ਲੋਪੋਕੇ ਦੀ ਧਰਤੀ ਦਾ ਰਾਣਾ, ਪਰ ਗੁਰਲਾਲ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ।
ਉਧਰ ਅਰਸ਼ ਦਾ ਜੱਫਾ ਕਹਿੰਦੇ ਸਾਡੇ ਪ੍ਰਦੀਪ ਇਟਲੀ ਤੇ ਕਰਨ ਪੁਰਤਗਾਲ ਵੱਲੋਂ 1000 ਦਾ ਤੇ 1500 ਮੇਜਰ ਸਪੇਨ ਲੱਡੂ ਸਾਬਕਾ ਸਰਪੰਚ ਸਾਹਿਬ ਤੇ ਸਾਡੇ ਆਕਾਸ਼ ਢਿੱਲੋਂ ਵੱਲੋਂ 1500, 2500 ਦਾ ਜੱਫਾ ਹੋਵੇਗਾ। ਹਲਕਾ ਜਿਹਾ ਟੱਚ ਲਾ ਕੇ ਘੋੜਾ ਇੱਕ ਹੋਰ ਨੰਬਰ ਦਾ ਵਾਧਾ ਕਰ ਗਿਆ ਹੈ। ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਦਾਤੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਜਿੱਤ ਦੇ ਜਸ਼ਨ ਮਨਾ ਰਹੀਏ, ਨਾ ਹਾਰੋਂ ਡਰੀਏ, ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਆਓ ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ, ਕਰਤਾਰੋਂ ਡਰੀਏ। ਟੱਕਰ ਸਰਦਾਰ ਹਰਜਿੰਦਰ ਸਿੰਘ ਜੀ ਟੌਂਗ ਸਾਹਿਬ ਦਾ ਦਿਲੋਂ ਧੰਨਵਾਦ ਕਰਾਂਗੇ। ਐਮਐਲਏ ਸਾਹਿਬ ਦੇ ਬ੍ਰਦਰ ਆਏ ਆ ਮੇਰੇ ਵੀਰੋ, ਸਰਦਾਰ ਹਰਜਿੰਦਰ ਸਿੰਘ ਜੀ, welcome ਜੀ ਆਇਆਂ ਆਖਾਂਗੇ। ਆਹ ਟੱਕਰ ਕਿਹਦੇ ਨਾਲ ਹੁੰਦੀ ਆ? ਲੱਗਦਾ ਯੋਰ ਚਾਰ ਗੱਭਰੂ ਤਿਆਰੀ ਦੇ ਵਿੱਚ ਆ। ਕੌਣ ਗੁੱਟ ਫੜਦਾ, ਕੌਣ ਲੱਤੀ ਲੱਗਦਾ, ਕੌਣ ਪੱਟੀ ਲੱਗਦਾ ਚੋਲੇ ਵਾਲਿਆ, ਪਰ ਮੈਨੂੰ ਲੱਗਦੀ ਗੱਲ ਆ ਤੋਤਾ ਹੈ ਰਾਣੀ ਬਲਾ ਵਾਲਾ ਮੈਂ ਤੇਰੇ ਮਨ ਕੀ ਮੈਂ ਨਾ ਹੋਤੀ।
ਤੇ ਆ ਨਵਾਂ ਨਵਾਂ ਮੁੰਡਾ ਹੈ, ਇਹਦੀ ਗੱਲ ਬਣਦੀ ਹੈ। ਅਰਪਣ ਘੋੜਾ ਕੋਟ ਮਹਿਤਾਬ ਵਾਲਾ, 25 march ਨੂੰ ਕੋਟ ਮਹਿਤਾਬ ਵੀ ਵੱਡਾ kabaddi cup ਹੋਵੇਗਾ। 25 march ਨੂੰ ਕੋਟ ਮਹਿਤਾਬ ਆ ਜਿਓ, ਬਾਬਾ ਬ੍ਰਹਮਚਾਰੀ ਦੇ ਸਥਾਨ ਦੇ ਉੱਤੇ kabaddi cup ਹੋਵੇਗਾ। 16 ਵਾਲਾ ਆਓ ਹੱਥ ਲਾ ਕੇ ਝੂਲ ਝੂਲ ਕੇ ਤੁਰਦਾ ਹੈ। ਉਧਰ ਸਾਡੇ ਜੋਤੀ ਢਿੱਲੋਂ ਚੌਂਕੇ ਚੁੱਲ੍ਹੇ ਢਾਬੇ ਵਾਲੇ ਆਏ ਹੋਏ ਐ। ਦਲਵੀਰ ਸਿੰਘ ਜੀ ਸਰਪੰਚ ਸਾਹਿਬ ਸਠਿਆਲੇ ਪਿੰਡ ਵਾਲੇ ਆਏ ਹੋਏ ਐ। ਅਰਸ਼ ਤੇਰਾ ਜੱਫਾ 1500 ਦਾ, ਮੇਜਰ ਸਪੇਨ ਮਨਜੀਤ ਸਿੰਘ ਜੀ ਲੱਡੂ ਸਾਬਕਾ ਸਰਪੰਚ ਤੇ ਆਕਾਸ਼ ਢਿੱਲੋਂ ਇਟਲੀ ਵੱਲੋਂ 1500 ਤੇ ਨਾਲ ਕਹਿੰਦੇ ਸਾਡੇ ਪ੍ਰਦੀਪ ਇਟਲੀ ਤੇ ਕਰਨ ਪੁਰਤਗਾਲ ਵੱਲੋਂ 1000। ਅਰਸ਼ ਦਾ ਜੱਫਾ 2500, 2500, 1 2500,
25, 25 ਉਧਰ 500 ਦਿਲਬਾਗ ਇਟਲੀ ਵੇਲੇ ਦਾ ਪਾ ਕੇ 3000 ਦਾ ਹੋ ਗਿਆ।
3000। ਆ 1000
ਜੱਫਾ ਮੇਰੇ ਵੀਰੋ। ਉਧਰ ਮਣੀ USA ਰਹਿੰਦਾ, ਅਮਰੀਕਾ ਵਾਲਾ ਸਾਡਾ ਭਰਾ ਮਣੀ ਦਾ ਦਿਲੋਂ ਧੰਨਵਾਦ ਹੈ। ਮੈਂ ਦਿਲੋਂ ਧੰਨਵਾਦ ਕਰਾਂਗਾ ਇਹਨਾਂ ਭਰਾਵਾਂ ਦਾ। ਆਓ ਸਰਬਜੀਤ ਸੱਬਾ ਵੱਡਾ ਰੋਲ ਸਾਡੇ ਭਰਾਵਾਂ ਦਾ, ਮਲੂਕ ਸਿੰਘ ਜੀ ਲੰਬੜਦਾਰ ਸਾਹਿਬ। ਪਰ ਟੱਕਰ ਕਿਹਦੇ ਨਾਲ ਹੋਵੇਗੀ? ਲੱਗਦਾ ਯੋਰ ਮੈਨੂੰ ਲੱਗਦੀ ਗੱਲ
ਉਧਰ ਕਹਿੰਦੇ ਸਵਰਗੀ ਸਰਦਾਰ ਫੂਲਾ ਸਿੰਘ ਜੀ ਤੇ ਸਰਦਾਰ ਹਰਜਿੰਦਰ ਸਿੰਘ ਜੀ ਨਿੱਕਾ ਸੋਨਾ ਨੂੰ ਵੀ ਯਾਦ ਕੀਤਾ ਜਾ ਰਿਹਾ ਹੈ। ਬਹੁਤ ਵੱਡਾ ਸੰਯੋਗ ਹੈ ਗੁਰਜੀਤ ਤੇ ਗੁਰਜੰਟ ਕੈਨੇਡਾ, ਸਰਦਾਰ ਗੁਰਸਾਲ ਸਿੰਘ ਜੀ ਸਠਿਆਲਾ, ਉਹਨਾਂ ਨੇ ਸਾਡੀ ਪ੍ਰਬੰਧਕ ਕਮੇਟੀ ਨੂੰ 1.25 ਲੱਖ ਦਾ ਯੋਗਦਾਨ ਦਿੱਤਾ, ਧੰਨਵਾਦ ਹੈ। ਆਹ ਕਹਿੰਦੇ ਰਮਦਾਸ ਵਾਲਾ ਘੋੜਾ, ਇਹ ਮੁੰਡਾ ਕਹਿੰਦੇ ਸਾਡੇ ਜੁਝਾਰ ਜਸਕਰਨ ਹੁਣਾਂ ਦੀ ਕਲੱਬ, ਲੱਡੂ ਪੱਡੇ ਦੇ ਬਿੰਦਰ ਟੰਡਵਾੜ ਪ੍ਰਧਾਨ ਹੁਣਾਂ ਦੀ ਕਲੱਬ ਲਈ ਖੇਡ ਆਇਆ ਮੇਰੇ ਮਿੱਤਰੋ ਘੋੜਾ ਤੇ 16 ਵਾਲਾ ਕੈਨੇਡਾ ਦੇ ਸੀਜ਼ਨ ਦਾ ਟੌਪਰ।
ਗੁਰਲਾਲ ਆ ਗਿਆ ਮੇਰੇ ਵੀਰੋ ਕਿ ਜੰਗਲਾਂ 'ਚ ਚਾਰੇ ਪਾਸੇ ਚੁੱਪ ਫੈਲ ਜੇ ਜਦੋਂ ਸ਼ੇਰਾਂ ਨਾਲ ਸ਼ੇਰ ਖਹਿਣ ਬੱਲਿਆ, ਵਸਾਲ ਦਦਰਾਏ ਇੱਕ ਕੱਢਿਆ ਨਿਚੋੜ ਤੇ ਬਾਜਾਂ ਮੂਰੇ ਬਾਜ਼ੀਆਂ ਨਾ ਪੈਣ ਬੱਲਿਆ। ਜੱਟ ਦੀ ਬਾਜ ਵਾਲੀ ਉਂਗਲ ਖੜੀ ਐ ਜਦੋਂ ਮੋਟਿਆਂ ਪੱਟਾਂ ਤੇ ਥਾਪੀ ਵੱਜਦੀ
ਓਏ ਖੜਕਾ ਲਾਹੌਰ ਸੁਣਦਾ। ਆ ਗੱਭਰੂ ਦੀ ਰੇਡ ਕਹਿੰਦੇ ਐਸਬੀ ਟਰੈਵਲ ਵਾਲੇ ਸਾਡੇ ਭਰਾਵਾਂ ਵੱਲੋਂ, ਬਿਆਸੀਆਂ ਵੱਲੋਂ ਤੇ ਨਾਲ ਸਾਡੇ ਆਕਾਸ਼ ਢਿੱਲੋਂ ਇਟਲੀ ਵੱਲੋਂ 1000 ਲੱਗਾ ਮੇਰੇ ਮਿੱਤਰੋ। ਕਾਲੂ ਹੁਣੀ ਮਾਣ ਕਰਦੇ ਆ। ਜੋਧਾ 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 ਕਸਾਲਾ, ਜੱਗੂ ਚੋਲੇ ਵਾਲਾ, ਜੱਗੂ ਜੋਧਾ, ਜੱਗਾ ਜੱਗੂ ਚੋਲਾ।
ਸਾਹਮਣੇ ਉਧਰ ਸਰਬਜੀਤ ਸਿੰਘ ਜੀ ਸੱਪਾ ਤੇ ਜਿੰਦਾ ਬਿਜਲੀ ਮੇਰੇ ਵੀਰੋ, ਬਹੁਤ ਵੱਡੇ ਪਿਆਰ ਪਹਿਲਾਂ ਵੀ ਭਰਾ ਵੱਲੋਂ ਆਇਆ ਜਿੰਦਾ ਬਿਜਲੀ ਤੇ ਸਰਬਜੀਤ ਸਿੰਘ ਸੱਪਾ, ਮੈਂ ਦਿਲੋਂ ਧੰਨਵਾਦ ਕਰਾਂਗਾ। ਆ ਦਿਲ ਦਰਿਆ ਭਰਾਵਾਂ ਦੇ, ਪਰ ਟੱਕਰ ਕਿਹਦੇ ਨਾਲ ਹੋਵੇਗੀ ਮੇਰੇ ਵੀਰੋ? ਉਹ ਨਹੀਂ ਉਹ ਰੀਸਾਂ ਆ ਟਰੈਕਟਰਾਂ ਦਾ ਜੇਤੂ ਆ, ਟਰੈਕਟਰਾਂ ਦਾ ਆ।
ਵਾਹਿਗੁਰੂ ਮਿਹਰ ਕਰੇ, ਜੇਤੂ ਜੱਗੂ ਅੰਕਲ ਕੁਲਵੰਤ ਸਿੰਘ ਜੀ ਮੇਰੇ ਕੋਲ ਆਏ ਪਹਿਲਾਂ, ਜੋਧੇ ਕੋ ਗਏ, ਕਹਿੰਦੇ ਜੱਗੂ ਕੋ ਗਿੱਟਾ ਛਡਾਉਣਾ ਕੋਈ ਛੋਟੀ ਗੱਲ ਨਹੀਂ ਹੈ, ਤਾਂ ਸਾਲਿਆ ਤੂੰ ਤਗੜਾ ਹੈ ਜਿਹੜਾ ਉਹ ਕੋ ਗਿੱਟਾ ਛਡਾ ਕੇ ਲੈ ਗਿਆ। ਜੱਗੂ ਗਿੱਟੇ ਦਾ ਬਹੁਤ ਪੱਕਾ ਹੈ, ਕਦੇ ਨੈਸ਼ਨਲ ਸਟਾਈਲ ਦੇ ਵਿੱਚ ਗਿੱਟੇ ਪੱਟਦਾ ਹੈ। ਕੁਲਵੰਤ ਸਿੰਘ ਜੀ ਚੋਲਾ ਸਾਹਿਬ ਕਹਿੰਦੇ ਜੋਧਿਆ ਤੂੰ ਤਗੜਾ ਨਹੀਂ, ਬਾਹਲਾ ਤਗੜਾ ਹੈ। ਅਰਸ਼ ਤੇਰਾ
ਲਾ ਵੀ ਦਿਲਬਾਗ ਜਿੰਨੇ ਔਰ ਦਿਲਬਾਗ ਸਾਡਾ ਭਰਾ ਇਟਲੀ ਵਾਲਾ ਕਹਿੰਦਾ ਇਹ ਅਰਸ਼ ਚੋਲੇ ਵਾਲਾ ਜਿੰਨੇ ਜੱਫੇ ਲਾਵੇ ਹਰ ਜੱਫਾ 2-2 ਹਜ਼ਾਰ ਦਾ, ਹਰ ਜੱਫਾ 2-2 ਹਜ਼ਾਰ ਦਾ। ਪਰ ਨਹੀਂ ਜੱਫਾ
ਉਧਰ ਅਰਸ਼ ਦਾ ਜੱਫਾ, ਅਰਸ਼ ਦਾ ਜੱਫਾ ਮਨਜੀਤ ਸਿੰਘ ਜੀ ਲੱਡੂ ਸਾਬਕਾ ਸਰਪੰਚ, ਨਾਲ ਕਹਿੰਦੇ ਮੇਜਰ ਸਪੇਨ ਬਾਰਸੀਲੋਨਾ ਤੇ ਨਾਲ ਸਾਡੇ ਰਵੀ ਠੇਕੇਦਾਰ ਤੇ ਰਿੰਕੂ ਠੇਕੇਦਾਰ, ਉਹਨਾਂ ਵੱਲੋਂ 1500। ਤੇ ਆਹ ਵੇਖੋ ਪੈਂਦੀ ਕਬੱਡੀ, ਅੱਤ ਗਈ ਆ ਹੋ
ਪੁਆਇੰਟ ਪੁਆਇੰਟ ਧਾਬੀ ਦਾ, ਹੱਥ ਘੁੱਟ ਕੇ ਫੜ ਲੈ, ਅਜੇ ਸਾਡੀ ਉਮਰ ਨਿਆਣੀ, ਮੈਂ ਸੁਣਿਆ ਮੇਲੇ ਚੋਂ
ਵਿਛੜ ਗਏ ਕਈ ਰੂਹਾਂ ਦੇ ਹਾਣੀ। ਉਧਰ ਸਾਡੇ ਮੇਜਰ ਸਪੇਨ ਤੇ ਸੰਦੀਪ ਸਪੇਨ ਹੋਣੀ ਸਪੇਨ ਦੇ ਵਿੱਚ ਹੈ, ਉੱਥੇ ਹੀ ਕਹਿੰਦੇ ਬਾਬਾ ਬਕਾਲਾ ਸਾਹਿਬ ਵਾਲੇ ਸਰਦਾਰ ਸੁਰਜੀਤ ਸਿੰਘ ਦੇ ਪੁੱਤਰ ਵਸਦੇ ਆ ਮਨਰੂਪ ਤੇ ਜਗਰੂਪ ਸਪੇਨ, ਵੱਡੇ ਖੇਡ ਪ੍ਰਮੋਟਰ ਹੈ, ਉਹਨਾਂ ਵੱਲੋਂ ਆਉਂਦੇ ਸਾਲ ਇਸ kabaddi cup ਤੇ ਸੋਨੇ ਦੇ ਕੈਂਠੇ ਬੈਸਟ,
ਸੋਨੇ ਦੇ ਕੈਂਠੇ ਚੋਲੇ ਵਾਲਿਓ, ਉਹ ਤੇਰਾ ਹਰ ਜੱਫਾ ਦਿਲਬਾਗ ਇਟਲੀ ਵਾਲਾ ਕਹਿੰਦਾ 2000 ਦਾ, ਪਰ ਲੱਗਦਾ ਯੋਰ ਹੁੰਦੀ ਹੋਈ ਬੱਲੇ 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 ਬੱਲੇ। ਆ ਘੜਿਆ ਚਨਾ ਦੇ ਵਿੱਚੋਂ ਲਾ ਦੇ ਪਾਰ ਵੇ, ਕਿੱਥੇ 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 ਆ ਕੇ ਦਿੱਤੀ ਲੇਖਾਂ ਵਿੱਚ ਹਾਰ ਵੇ।
ਲਓ ਅਗਲੀ ਕਬੱਡੀ ਕਹਿੰਦੇ ਲਿਸ਼ਕਦਾ ਪਿੰਡਾ ਮੇਰੇ ਵੀਰੋ, ਗੁਰਦਾਸ ਬਾਕੀਪੁਰੀਆ, ਤਰਨ ਤਾਰਨ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਮੁੰਡੇ ਦਾ ਪਿੰਡ ਹੈ। ਲਓ ਸਾਹਮਣੇ ਪਾਸੇ ਕਬੱਡੀ ਪਾ ਰਿਹਾ ਹੈ। ਜਾਣਦੇ ਆ ਲੋਕੀ ਅਸੀਂ ਹਿੰਡਾਂ ਵਾਲੇ ਆ, ਮਾਣ ਨਾਲ ਕਹਿੰਦੇ ਅਸੀਂ ਪਿੰਡਾਂ ਵਾਲੇ ਆ, ਜਾਣਦੇ ਆ ਲੋਕੀ ਅਸੀਂ ਹਿੰਡਾਂ ਵਾਲੇ ਆ।
ਗੁਰਦਾਸ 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 ਗੁਰਦਾਸ
ਗੁਰਦਾਸ ਵੀ ਪੱਕੀ ਹਿੰਡ ਦਾ।
ਗੁਰਦਾਸ ਬਾਕੀਪੁਰੀਆ ਸ਼ਾਨਦਾਰ ਪੁਆਇੰਟ, ਰਾਣਾ ਨਹੀਂ ਜਫਾ ਲਾ ਸਕਿਆ।
ਜੇ ਆ ਮੁੰਡਾ ਨੰਬਰ ਲੈ ਕੇ ਆਉਂਦਾ, ਐਸਬੀ ਟਰੈਵਲ ਵਾਲੇ ਕਹਿੰਦੇ ਆਪਾਂ 500 ਦੇਣਾ ਹੈ। ਲੈ ਵੀ ਬਿਆਸ ਵਾਲੇ ਐਸਬੀ ਟਰੈਵਲ ਵਾਲੇ ਪ੍ਰਸਿੱਧ ਏਜੰਟੋ, ਦਿਓ ਮੁੰਡੇ ਅਰਪਣ ਘੋੜੇ ਨੂੰ ਮਾਣ।
ਲਓ ਰੇਡ ਪਾਉਣ ਦੇ ਲਈ 16 ਵਾਲਾ ਗੁਰਲਾਲ ਇਸ ਵੇਲੇ ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਹੈ। ਆਓ ਵੇਖਾਂਗੇ ਕਿ ਕੱਟਦੇ ਨਹੀਂ ਲਾਰੇ ਜ਼ਿੰਦਗੀ ਨੂੰ ਲਾ ਕੇ, ਇਹ ਤਾਂ ਬਰਫਾਂ ਬਣਾਉਂਦੇ ਹੱਥ ਬਲਦੀ 'ਚ ਪਾ ਕੇ, ਕਈ ਗੱਲੀ ਬਾਤੀ ਫੱਕੀਆਂ ਅਡਾਉਂਦੇ ਹੁੰਦੇ ਆ, ਉਹ ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ। ਜਠਾਲਾ ਵਾਲਾ ਗੋਪੀ ਨਹੀਂ ਜੱਫਾ ਲਾ ਸਕਿਆ ਮੇਰੇ ਵੀਰੋ 16 ਵਾਲੇ ਗੁਰਲਾਲ ਨੂੰ।
ਸਾਡਾ ਗੁਰਲਾਲ 16 ਵਾਸਤੇ ਕਹਿੰਦੇ 500 ਰੁਪਈਆ ਰੋਹਿਤ ਇਟਲੀ।
ਪੁਆਇੰਟ ਰੇਡਰ ਦੇ ਹਿੱਸੇ ਹੈ।
ਗੁਰਲਾਲਾ ਮਾਇਆ ਫੜੀ ਨੌਜਵਾਨਾਂ ਰੋਹਿਤ ਇਟਲੀ ਮਾਣ ਦੇ ਰਿਹਾ ਹੈ। ਅਰਸ਼ ਤੇਰਾ ਜਫਾ 1500 ਦਾ ਉਧਰ ਮੇਜਰ ਸਪੇਨ ਨਾਲ ਲੱਡੂ ਸਾਬਕਾ ਸਰਪੰਚ ਦੇ ਨਾਲ ਰਵੀ ਤੇ ਰਿੰਕੂ ਠੇਕੇਦਾਰ ਹੋਣਾ ਵੱਲੋਂ। ਆ ਜਾਫੀਆ ਰਸੂਲਪੁਰੀਆ, ਆ ਜਾਫੀਆ ਕੱਦੂ ਤੇ ਰੇਡਰ ਅਰਪਣ ਘੋੜਾ ਕੋਟ ਮਹਿਤਾ।
ਰਸੂਲਪੁਰੀਆ ਕੱਦੂ ਰਸੂਲਪੁਰੀਆ, ਇਹ ਰਸੂਲਪੁਰੀਆ ਓਏ ਆਇਆ ਸਵਾਦ,
ਓਏ ਆਇਆ ਨਜ਼ਾਰਾ।
ਬੱਲੇ ਬੱਲੇ ਕਰਾ ਗਿਆ, ਬੱਲੇ ਬੱਲੇ ਕਰਾ ਗਿਆ।
ਰੋਹਿਤ ਇਟਲੀ ਵੱਲੋਂ ਕਹਿੰਦੇ ਅਰਪਣ ਘੋੜੇ ਕੋਟ ਮਹਿਤਾਬ ਵਾਸਤੇ 500। ਔਰ ਰਵੀ ਤੇ ਰਿੰਕੂ ਠੇਕੇਦਾਰ ਹੁਣੀ ਖੁਸ਼ ਹੈ। ਸਰਬਜੀਤ ਸਿੰਘ ਜੀ ਢਿੱਲੋਂ ਹੋਣਾ ਦਾ ਧੰਨਵਾਦ ਹੈ।
ਸਰਦਾਰ ਸਰਬਜੀਤ ਸਿੰਘ ਜੀ ਸਭਾ ਢਿੱਲੋਂ ਸਾਹਿਬ ਦਿਲੋਂ ਧੰਨਵਾਦ। ਦਿਲਬਾਗ ਸਿੰਘ ਜੀ ਇਟਲੀ ਵਾਲਿਆਂ ਦਾ ਵੀ ਦਿਲੋਂ ਧੰਨਵਾਦ, ਬੜਾ ਪਿਆਰ ਕਬੱਡੀ ਨੂੰ ਇਹਨਾਂ ਵੀਰਾਂ ਵੱਲੋਂ।
ਉਹ ਮੈਚ ਸੁਣ ਕੇ ਜਾਇਓ, ਬੈਸਟ ਕਿਹੜੇ ਬਣੇ ਆ ਸੁਣ ਕੇ ਜਾਇਓ। ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੇ ਲਾਗੇ ਲਾਗੇ ਪਿੰਡਾਂ ਦੇ ਆਏ ਪੰਚਾਂ ਸਰਪੰਚਾਂ ਦਾ ਧੰਨਵਾਦ।
ਜੱਫੇ ਜੱਫੇ
ਸਾਡਾ ਵੀਰ ਰੋਜ ਪਿੰਡਰ ਮਾਝੇ ਮਝੈਲ ਪੇਚ ਵਾਲਿਆ, ਨਾਲ ਬੁੱਢੇ ਥਈਆ ਪੰਡਤਾ, ਤੈਨੂੰ ਮੁਬਾਰਕਾਂ। ਆਉਂਦੇ ਸਾਲ ਗਿੰਦੇ ਢਿੱਲੋਂ ਵੱਲੋਂ ਕਰਨ ਇਟਲੀ, ਆਕਾਸ਼ ਢਿੱਲੋਂ ਇਟਲੀ ਤੇ ਪ੍ਰਦੀਪ ਇਟਲੀ ਤੇ ਰਵੀ ਰੰਧਾਵੇ ਵੱਲੋਂ ਰੋਜ ਪਿੰਡਰ ਤੇ ਬੁੱਢੇ ਥਈਏ ਪੰਡਤ ਦਾ 11-11 ਹਜ਼ਾਰ ਦੀ ਨਗਦ ਰਾਸ਼ੀ ਨਾਲ ਵੱਡਾ ਮਾਣ ਕੀਤਾ ਜਾਵੇਗਾ। ਮੁਬਾਰਕਾਂ ਰੋਜ ਤੇ ਪੰਡਤ ਜੀ ਨੂੰ। ਸਾਡੇ ਸੁਖਰਾਜ ਢਿੱਲੋਂ ਇਟਲੀ ਤੇ ਮੰਨੇ ਢਿੱਲੀ ਇਟਲੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸੁਖਰਾਜ ਤੇ ਮੰਨੇ ਭਰਾ ਇਟਲੀ ਵਾਲਿਆਂ ਨੇ ਬਹੁਤ ਮਾਣ ਕੀਤਾ। ਰੋਹਿਤ ਕਰਾ ਇੱਕ ਯਾਦਗਾਰੀ ਤਸਵੀਰ ਸਾਡੇ ਰੋਹਿਤ ਤੇ ਨਾਲ ਕਹਿੰਦੇ ਜਿੱਥੋਂ ਮਰਜ਼ੀ ਗੱਡੀ ਲੰਘਵਾ ਲਈ, ਹੈਪੀ ਢਿੱਲੋਂ ਦਾ ਨਾਂ ਚੱਲਦਾ ਹੈ, ਟੋਲ ਪਲਾਜ਼ੇ ਵਾਲਾ ਹੈਪੀ, ਧੰਨਵਾਦ।
ਸੁਖਰਾਜ ਭਾਜੀ ਵੱਲੋਂ, ਸੁਖਰਾਜ ਵੀਰ ਵੱਲੋਂ ਪਹਿਲਾਂ ਵੀ ਰੁੱਗ ਸਾਰਾ ਨੋਟਾਂ ਦਾ ਆਇਆ ਤੇ ਫਿਰ ਰੁੱਗ ਸਾਰਾ ਨੋਟਾਂ ਦਾ।
ਭਰਾ ਜੇਬ ਚ ਪਾ ਗਿਆ। ਸੁਖਰਾਜ ਵੀਰ ਦਾ ਦਿਲੋਂ ਧੰਨਵਾਦ ਹੈ, ਦਿਲੋਂ ਧੰਨਵਾਦ ਹੈ।
ਮੈਂ ਸਾਡੇ ਐਸਬੀ ਟਰੈਵਲ ਬਿਆਸ ਵਾਲਿਆਂ ਨੇ ਬਹੁਤ ਵੱਡੇ ਮਾਣ ਕੀਤੇ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਫਿਰ ਪੰਜਾਬੀ ਬੋਲਾਂ ਵਾਸਤੇ ਪੁੱਜੇ ਐ। ਠੇਕੇਦਾਰ ਰਵੀ ਤੇ ਰਿੰਕੂ ਜੀ ਧੰਨਵਾਦ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਕਬੱਡੀ ਹੋਈ ਹੈ। ਧੰਨਵਾਦ ਸਾਰੇ ਇਲਾਕਾ ਨਿਵਾਸੀਆਂ ਦਾ ਜਿਨ੍ਹਾਂ ਦੇ ਖੇਤਾਂ 'ਚ ਬਈ ਜਿਹੜੇ ਜਿਨ੍ਹਾਂ ਦੇ ਪਿੰਡ kabaddi cup ਦੇ ਜਿਨ੍ਹਾਂ ਦੇ ਖੇਤਾਂ 'ਚ ਕਬੱਡੀ ਹੁੰਦੀ ਨਾ, ਉਹ ਤਾਂ ਭਾਗਾਂ ਵਾਲੇ ਹੁੰਦੇ ਆ ਭਲਵਾਨ ਜਿਨ੍ਹਾਂ ਦੇ ਖੇਤਾਂ 'ਚ ਘੁਲ ਜਾਂਦੇ ਆ। ਬਾਬੇ ਨਾਨਕ ਨੇ ਬੜਾ ਕੁਝ ਦੇਣਾ ਹੈ।
ਮੈਂ ਦੱਸ ਦੇਵਾਂ, ਬੈਸਟ ਜਾਫੀ ਜਿਹੜਾ ਨਾ ਉਹ ਅਰਸ ਚੋਲਾ ਸਾਹਿਬ ਵਾਲਾ, 8 ਟੱਚ ਤੇ 5 ਜੱਫੇ ਲਾ ਕੇ ਮੇਰੇ ਵੀਰੋ ਅੱਜ ਦਾ ਸਰਬੋਤਮ ਜਾਫੀ ਅਰਸ ਚੋਲੇ ਵਾਲਾ।
ਜੋ ਚੋਲੇ ਵਾਲਾ ਜੱਟ ਡੀਟੀਓ ਅੱਜ ਦਾ ਬੈਸਟ ਸਟਾਪਰ ਹੈ। ਰੋਹਿਤ ਇਟਲੀ ਬਹੁਤ ਵੱਡਾ ਮਾਣ, ਰੋਹਿਤ ਇਟਲੀ ਪੰਜਾਬੀ ਬੋਲਾਂ ਵਾਸਤੇ ਵੱਡਾ ਮਾਣ ਦੇ ਰਿਹਾ, ਧੰਨਵਾਦ।
ਰੇਡਰ ਸੁਣ ਲਿਓ ਮੇਰੇ ਵੀਰੋ, ਲੈ ਵੀ ਮੈਂ ਬੇਨਤੀ ਕਰਾਂ ਯੋਧਿਆਂ ਵਾਲਿਆ, ਰੇਡਰ 16 ਵਾਲਾ ਗੁਰਲਾਲ ਤੇ ਟੀਮ ਦੀ ਸਹਿਮਤੀ ਦੇ ਨਾਲ ਗੁਰਦਾਸ ਬਾਕੀਪੁਰੀਆ ਮੇਰੇ ਵੀਰੋ, ਇਹ ਅੱਜ ਦੇ ਸਰਬੋਤਮ ਧਾਵੀ ਨੇ 31-31 ਹਜ਼ਾਰ ਦੇ ਜੇਤੂ।
ਬਈ ਜੱਲੂਵਾਲ ਦਾ ਕੱਪ ਚੋਹਲਾ ਸਾਹਿਬ ਦੀ ਟੀਮ ਨੇ ਜਿੱਤ ਲਿਆ ਹੈ। ਅੰਕਲ ਕੁਲਵੰਤ ਸਿੰਘ ਜੀ ਚੋਹਲਾ ਸਾਹਿਬ ਮੁਬਾਰਕਾਂ। ਅੱਜ ਦਾ ਬੈਸਟ ਸਟਾਪਰ ਸਾਡਾ ਸੁਖਮਨ ਅਰਸ਼ ਮੇਰੇ ਮਿੱਤਰੋ, ਬੈਸਟ ਰੇਡਰ ਗੁਰਲਾਲ ਤੇ ਗੁਰਦਾਸ।
ਮੈਂ ਯੋਧਿਆਂ ਵਾਲਿਆ ਦੱਸ ਦੇਵਾਂ, ਆ ਜਿਹੜੀ ਪੈਲੀ ਦੇ ਵਿੱਚ ਰੌਣਕਾਂ ਲੱਗੀਆਂ ਨਾ, kabaddi cup ਹੋ ਰਿਹਾ, ਇਹ ਮਣੀ ਅਮਰੀਕਾ ਰਹਿੰਦਾ, USA ਰਹਿੰਦਾ, ਉਸ ਭਰਾ ਨੇ ਅੱਧਾ ਕਿੱਲਾ ਜਿਹੜੀ ਹੈ ਨਾ 4 ਕਨਾਲਾਂ ਜ਼ਮੀਨ ਇਹ ਗੁਰੂ ਘਰ ਨੂੰ ਦਾਨ ਕੀਤੀ ਹੈ। ਦੇਖੋ ਕਿੰਨਾ ਪਰਮਾਤਮਾ ਨੇ ਆਓ ਦਿਲ ਦਰਿਆ ਵਾ ਭਰਾ ਦਾ ਤੇ ਕਿੰਨਾ ਪ੍ਰਮਾਤਮਾ ਦੇ ਨਾਲ ਸਤਿਗੁਰ ਦੇ ਨਾਲ ਪਿਆਰ ਹੈ। ਅੱਧਾ ਕਿੱਲਾ ਜ਼ਮੀਨ ਜਿਹੜੀ ਹੈ ਗੁਰੂ ਘਰ ਨੂੰ ਦਾਨ ਕੀਤੀ ਹੈ। ਮਣੀ ਭਰਾ ਦਾ ਦਿਲੋਂ ਧੰਨਵਾਦ ਅਮਰੀਕਾ ਵਾਲੇ ਦਾ। ਸੁੱਖੀ ਸਾਡਾ ਭਰਾ ਸੀਰ ਵਾਲੀਆ, ਮੈਂ ਦਿਲੋਂ ਧੰਨਵਾਦ ਕਰਾਂਗਾ, ਵੱਡਾ ਮਾਣ ਆ ਸੁੱਖੀ ਸੀਰ ਵਾਲੀਆ
ਸਾਡੇ ਮੇਜਰ ਸਪੇਨ ਜੱਲੂ ਵਾਲੀਆ ਮੇਜਰ ਸਪੇਨ, ਉਹਨੇ ਬਹੁਤ ਵੱਡੇ ਮਾਣ ਸਤਿਕਾਰ ਘੱਲੇ ਐ। ਮੇਜਰ ਸਪੇਨ ਜੀ ਬਹੁਤ ਬਹੁਤ ਧੰਨਵਾਦ ਹੈ ਤੇ ਨਾਲ ਰੋਹਿਤ।
ਜੀ ਸਟਾਰ ਸਾਡਾ ਵੀਰ, ਦਿਲੋਂ ਧੰਨਵਾਦ। ਯੂਕੇ ਵਾਲੇ ਭਰਾ ਸਾਡੇ ਵੀਰ, ਮੈਂ ਦਿਲੋਂ ਧੰਨਵਾਦ ਕਰਾਂ, ਢੇਰ ਸਾਰੀਆਂ ਮੁਬਾਰਕਾਂ ਉਹਨਾਂ ਵੀਰਾਂ ਨੂੰ।
ਬੋਲੇ।